ਸਰਜਰੀ ਟ੍ਰੈਫਿਕ ਪੁਲਿਸ ਵੱਲੋਂ ਸਪੈਸ਼ਲ ਡਰਾਈਵ ਕੀਤੀ ਜਾ ਰਹੀ ਹੈ ਕਿ ਐਸਆਰਓ ਕਿੰਨੀ ਦੇਰ ਚੱਲੇਗੀ ਜੀ ਆ ਮਾਨਯੋਗ ਐਸਐਸਪੀ ਫੋੜੀਪੁਰ ਸ਼੍ਰੀਮਤੀ ਸੋਮਿਆ ਮਿਸ਼ਰਾ ਜੀ ਦੇ ਨਿਸ਼ਾਨ ਨਿਰਦੇਸ਼ਾਂ ਤੇ ਜੋ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਜੋ ਫੈਸਟੀਵਲ ਸੀਜ਼ਨ ਆ ਰਿਹਾ ਵਾ ਜਿਵੇਂ ਕਿ ਦੀਵਾਲੀ ਦੁਸ਼ਹਿਰਾ ਦੇ ਆਸ-ਪਾਸ ਲੋਕਾਂ ਦਾ ਦੁਕਾਨਾਂ ਦੇ ਉੱਪਰੋਂ 골ਡ ਲੈਣਾ ਕੈਸ਼ ਕੈਰੀ ਕਰਨਾ ਸੋ ਸਾਰਾ ਬਿਜ਼ਨਸ ਲੋਕਾਂ ਦਾ ਬਾਹਰ ਗਿਣਤੀ ਦੇ ਵਿੱਚ ਆਉਣਾ ਜਾਣਾ ਵੱਧ ਜਾਂਦਾ ਵਾ ਜਿਸ ਕਰਕੇ ਇਸ ਤਰ੍ਹਾਂ ਲੁੱਟਾਂ ਖੋਹਾਂ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਵਾਂ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇਨਚਾਰਜ ਟ੍ਰੈਫਿਕ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪੂਰੇ ਇੱਕ ਹਫ਼ਤੇ ਲਈ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ ਜਿਸ ਡਰਾਈਵ ਦੇ ਤਹਿਤ ਜਿੰਨੇ ਵੀ ਟੂ व्हीਲਰਸ ਨੇ ਕਿਉਂਕਿ ਜੋ ਅਨੁਮਾਨਨ ਅਸੀਂ ਆਪਣਾ ਕ੍ਰਾਈਮ ਗ੍ਰਾਫ ਜਦੋਂ ਸਟੱਡੀ ਕਰਦੇ ਹਾਂ ਤਾਂ 90% ਜੋ ਖੋਹਾਂ ਨੇ ਚੋਰੀਆਂ ਨੇ ਜਾਂ ਲੁੱਟਦੇ ਨੇ ਕੋਈ ਦੁਕਾਨ ਲੁੱਟਦੇ ਨੇ ਉਹ ਟੂ व्हीਲਰ ਹੀ ਯੂਜ਼ ਕੀਤਾ ਜਾਂਦਾ ਵਾ ਕੋਸੀ ਜਿੰਨੇ ਟੂ-ਵੀਲਰ ਜਿਹੜੇ ਵਿਦਾਊਟ ਨੰਬਰ ਪਲੇਟ ਨੇ ਜਾਂ ਨੰਬਰ ਪਲੇਟ ਸਿਕਿਉਰਿਟੀ ਨੰਬਰ ਪਲੇਟ ਨਹੀਂ ਲਗਾਈ ਹੋਈ ਜਾਂ ਉਹਨਾਂ ਨੇ ਮੂੰਹ ਬੰਨਿਆ ਹੋਇਆ ਵਾ ਜਾਂ ਉਹਨਾਂ ਨੇ ਨੰਬਰ ਪਲੇਟ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਕੋਈ ਮਿੱਟੀ ਜਾਂ ਕੋਈ ਹੋਰ ਕਾਲਖ ਮਲੀ ਹੋਈ ਹੈ ਜਿਸ ਨਾਲ ਨੰਬਰ ਪੁਕੜ ਨਹੀਂ ਪੜਿਆ ਜਾ ਰਿਹਾ ਜਾਂ ਉਹ ਟ੍ਰਿਪਲ ਰਾਈਡਿੰਗ ਕਰਦੇ ਨੇ ਸੋ ਇਹ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਸਪੈਸ਼ਲ ਇਕੱਵਿਥੇ ਨੇ ਡਰਾਈਵ ਚਲਾਈ ਜਾ ਰਹੀ ਹੈ ਇਸ ਡਰਾਈਵ ਦੇ ਦੌਰਾਨ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਅਗਰ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਉਲੰਘਣਾ ਪਾਏਗੇ ਤਾਂ ਤੁਹਾਨੂੰ ਇਸ ਚੀਜ਼ ਲਈ ਮਾਫੀ ਕੀਤਾ ਜਾਊਗਾ ਤੇ ਤੁਹਾਡੇ ਖਿਲਾਫ ਜੋ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਅਲੱਗ-ਅਲੱਗ ਸੈਕਸ਼ਨ ਨੇ ਅਲੱਗ-ਅਲੱਗ ਚਲਾਣ ਦੀਆਂ ਧਰਾਵਾਂ ਨੇ ਉਹਨਾਂ ਦੇ ਤਹਿਤ ਚਲਾਣ ਕੀਟਿਆ ਜਾਊਗਾ ਇਸ ਕਰਕੇ ਇਸ ਸੀਜ਼ਨ ਦੇ ਦੌਰਾਨ ਜੋ ਟ੍ਰੈਫਿਕ ਰੂਲਸ ਨੇ ਉਹਨਾਂ ਦੀ ਪਾਲਣਾ ਕਰੋ ਤੇ ਸੁਖੀ ਆਪਣੇ ਪਰਿਵਾਰ ਦੇ ਨਾਲ ਬਾਹਰ ਅੰਦਰ ਬਾਹਰ ਜਾਓ ਸਰ ਅਕਸਰ ਦੇਖਿਆ ਗਿਆ ਵੀ ਜਿਵੇਂ ਸਟੂਡੈਂਟ ਦੇ ਵਿੱਚ ਇੱਕ ਹੁੰਦਾ ਕਿ ਸਟੂਡੈਂਟ ਖਾਸ ਕਰਕੇ ਲੜਕੀਆਂ ਮੂਹਨ ਪੂਰਾ ਟੱਕ ਕੇ ਜਾਂਦੇ ਆ ਕੁੜੀਆਂ ਲੜਕੇ ਔਰ ਪਤਾ ਵੀ ਨਹੀਂ ਲੱਗਦਾ ਸਰ ਵੀ ਇਹ ਕੌਣ ਹੈ ਇਹ ਕਿਤੋਂ ਦੇ ਹੈ ਇੰਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ ਉਹਨਾਂ ਬਾਰੇ ਸਿਰਫ ਕੀ ਕਹਿਣਾ ਚਾਹੋਗੇ ਜੀ ਆਪਾਂ ਅਗਰ ਸਿਕਿਉਰਿਟੀ ਪਰਸਪੈਕਟਿਵ ਤੋਂ ਦੇਖੀਏ ਤਾਂ ਜਿਹੜੇ ਵੀ ਲੋਕ ਸਪੈਸ਼ਲੀ ਮੁੰਡੇ ਈਵਨ ਕੁੜੀਆਂ ਵੀ ਜਿਹੜੇ ਵੀ ਮੂੰਹ ਟਾ ਕੇ ਜਾਂਦੇ ਨੇ ਉਹ ਸਾਡੇ ਵਾਸਤੇ ਬਹੁਤ ਵੱਡਾ ਸਿਕਿਉਰਿਟੀ ਸੱਟ ਨਹੀਂ ਕਿਉਂਕਿ ਅਸੀਂ ਹਮੂਲਨ ਅਸੀਂ ਵਾਰਦਾਤਾਂ ਦੇਖਦੇ ਹਾਂ ਕਿ ਜਿਹੜੇ ਵੀ ਲੋਕ ਕ੍ਰਾਈਮ ਕਰਦੇ ਨੇ ਉਹ ਆਪਣਾ ਮੂੰਹ ਟਾ ਕੇ ਆਉਂਦੇ ਨੇ ਤਾਂ ਕਿ ਕਿਸੇ ਵੀ ਸੀਸੀਟੀਵੀ ਦੇ ਵਿੱਚ ਕਵਰੇ ਨਾ ਹੋਵੇ ਇਸ ਕਰਕੇ ਜੋ ਸਾਡੇ ਚੰਗੇ ਨਾਗਰਿਕ ਨੇ ਆਮ ਲੋਕ ਨੇ ਆਮ ਪਬਲਿਕ ਆ ਤੁਸੀਂ ਕਹਿੰਦੇ ਵੀ ਕਿਉਂਕਿ ਜੋ ਬੰਦੇ ਆਪਣੇ ਆਪ ਨੂੰ ਡਿਸਕਾਇਸ ਕਰਕੇ ਮੂੰਹ ਟਾ ਕੇ ਇਸ ਦੀ ਵਾਰਦਾਤਾ ਕਰਦੇ ਨੇ ਉਹ ਤੁਹਾਡੇ ਵਿੱਚ ਹੀ ਮਿਕਸ ਹੋ ਕੇ ਫਿਰ ਸਮਾਜ ਦੇ ਵਿੱਚ ਘੁੰਮਦੇ ਨੇ ਇਸ ਕਰਕੇ ਜੀ ਆਮ ਪਬਲਿਕ ਚੰਗਾ ਨਾਗਰੀ ਕੋਈ ਵੀ ਮੂੰਹ ਨਹੀਂ ਟਕੂਗਾ ਤਾਂ ਅਸੀਂ ਜੋ ਇੱਕ ਅਦਾ ਕ੍ਰਿਮੀਨਲ ਜਦੋਂ ਵੀ ਇਹੋ ਜਿਹਾ ਮੂੰਹ ਟਾ ਕੇ ਜਾਊਗਾ ਤਾਂ ਸਾਨੂੰ ਬਹੁਤ ਸੌਖਾ ਹੋ ਜਾਊਗਾ ਉਹਨਾਂ ਨੂੰ ਪਛਾਣਨਾ ਉਹਨਾਂ ਨੂੰ ਰੋਕਣਾ ਇਹ ਉਹਨਾਂ ਦੀ ਪਾਸ ਹਿਸਟਰੀ ਕੱਢ ਕੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨਾ ਸੋ ਜੋ ਵੀ ਪਬਲਿਕ ਇਹਦੇ ਵੀ ਜਾਣੇ ਐ ਸਪੈਸ਼ਲੀ ਟੂ ਵਿਲਰਸ ਵਾਲੇ ਕਦੇ ਵੀ ਮੂੰਹ ਨਾ ਟਕੋ ਤਾਂ ਕਿ ਆਮ ਪਬਲਿਕ ਸੇਫ ਰਹੇ